ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ। ਤੇ ਤੁਸੀਂ ਦੇਖ ਸਕਦੇ ਹੋ ਸਾਡਾ ਚੜ੍ਹਤ ਸਿੰਘ ਖੜਿਆ ਹੋਇਆ ਇੱਥੇ, ਤੇ ਹੁਣੇ ਅਸੀਂ ਟ੍ਰੇਲ ਰਾਈਡ ਤੋਂ ਆਏ ਆ ਤੇ ਅੱਜ ਅਸੀਂ ਇਹਦਾ ਇਸ਼ਨਾਨ ਕਰਾਉਣਾ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਇਹਦੇ ਕੇਸ ਆ ਉਹ ਸਾਰੇ ਜੁੜੇ ਹੋਏ ਆ ਤੇ ਪਸੀਨਾ ਬਹੁਤ ਜ਼ਿਆਦਾ ਆਇਆ ਹੋਇਆ ਵਾ, ਤੇ ਇਹਦੇ ਨਾਲ ਜਿਹੜਾ ਘੋੜਾ ਆ ਉਹ ਅਨਕੰਫਰਟੇਬਲ ਫੀਲ ਕਰਦਾ। ਇਸ ਕਰਕੇ ਆਪਾਂ ਹੁਣ ਇਹਦੇ ਤੇ ਪਾਣੀ ਪਾਵਾਂਗੇ ਤੇ ਇਹਨੂੰ ਇਸ਼ਨਾਨ ਕਰਾਵਾਂਗੇ। ਆਪਾਂ ਤੁਹਾਨੂੰ ਉੱਥੇ ਲੈ ਕੇ ਜਾਂਦੇ ਆ ਜਿੱਥੇ ਆਪਾਂ ਘੋੜਿਆਂ ਨੂੰ ਇਸ਼ਨਾਨ ਕਰਾਈਦਾ ਆ। ਆਹ ਸਾਰੇ ਘੋੜਿਆਂ ਵਾਸਤੇ ਜਗ੍ਹਾ ਤੁਸੀਂ ਦੇਖ ਸਕਦੇ ਹੋ, ਤੇ ਇੱਥੇ ਆਪਾਂ ਆਪਣੇ ਘੋੜੇ ਚੜ੍ਹਤ ਸਿੰਘ ਨੂੰ ਸਭ ਤੋਂ ਪਹਿਲੇ ਇਸ਼ਨਾਨ ਕਰਾਉਣਾ ਹੈ। ਤੇ ਉਸ ਤੋਂ ਬਾਅਦ ਉਹਦੇ ਆਹ ਕੁੰਡੇ ਲਾ ਦੇਵਾਂਗੇ, ਜਿਹਦੇ ਨਾਲ ਉਹ ਸੇਫਲੀ ਖੜਾ ਹੋ ਸਕਦਾ ਹੈ ਤੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ। ਤੇ ਫਿਰ ਆਪਾਂ ਇੱਥੋਂ ਗਰਮ ਪਾਣੀ ਛੱਡਣਾ ਵਾ ਚੜ੍ਹਤ ਸਿੰਘ ਤੇ, ਹੌਲੀ ਹੌਲੀ ਕਰਕੇ ਪਾਣੀ ਆਪਾਂ ਉੱਤੇ ਸਾਰੇ ਥਾਂ ਤੇ ਪਾਣੀ ਪਾ ਦੇਣਾ ਉਹਦੀ ਬੋਡੀ ਤੇ। ਹੁਣ ਆਪਾਂ ਚੜ੍ਹਤ ਸਿੰਘ ਨੂੰ ਅੰਦਰ ਵਾੜਨ ਲੱਗੇ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਘੋੜੇ ਨੂੰ ਅੰਦਰ ਵਾੜਨ ਦਾ ਵੀ ਇੱਕ ਤਰੀਕਾ ਹੁੰਦਾ ਆ, ਨਹੀਂ ਤੇ ਘੋੜਾ ਜਿਹੜਾ ਥੋੜ੍ਹੀ ਜਿਹੀ ਅੜੀ ਕਰਦਾ ਆ। ਤੁਸੀਂ ਦੇਖ ਸਕਦੇ ਹੋ।
ਇਹ ਪਾਣੀ ਕਿੰਨੇ ਆਨ ਕੀਤਾ?
ਮੈਂ ਕੀਤਾ। Walk, walk.
ਉਹਦੇ ਅੱਖ ਦੇ ਵੀ ਵਾਲ ਆਉਂਦੇ ਆ ਨਾ ਉੱਪਰਲੇ।
Walk, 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 walk.
ਪਹਿਲੇ ਚੜ੍ਹਤ ਸਿੰਘ ਬਹੁਤ ਵਧੀਆ ਤਰੀਕੇ ਅੰਦਰ ਵੜ ਗਿਆ ਸੀਗਾ, ਪਰ ਜਦੋਂ ਅੰਦਰ ਉਹਨੂੰ ਵਾੜ ਕੇ ਤੇ ਪਾਣੀ ਔਨ ਕੀਤਾ ਤੇ ਉਹਦੇ ਵਾਸਤੇ ਬਹੁਤ ਜ਼ਿਆਦਾ ਹੋ ਗਿਆ ਤੇ ਉਹ ਡਰ ਗਿਆ, ਤੇ ਤਾਂ ਕਰਕੇ ਉਹ ਫਿਰ ਬਾਹਰ ਆ ਗਿਆ। ਤੇ ਹੁਣ ਫਿਰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਅੰਦਰ ਲਿਜਾਣ ਦੀ। ਤੇ ਘੋੜੇ ਨੂੰ ਅੰਦਰ ਵਾੜਨਾ ਇੱਕ ਵੱਖਰੀ ਚੀਜ਼ ਆ ਤੇ ਉਹਨੂੰ ਇਸ਼ਨਾਨ ਕਰਾਉਣਾ ਉਹ ਦੂਜੀ ਵੱਖਰੀ ਚੀਜ਼ ਆ। ਜਿਵੇਂ ਕਿ ਅੰਦਰ ਘੋੜਾ ਵੜ ਗਿਆ ਵਾ ਤੇ ਹੁਣ ਆਪਾਂ ਉਹਨੂੰ ਦੱਸਣਾ ਵਾ ਕਿ ਉਹਦੇ ਤੇ ਜਦੋਂ ਪਾਣੀ ਪਾਵਾਂਗੇ ਉਹ ਫਿਰ ਡਰੂਗਾ ਤੇ ਆਪਾਂ ਉਹਨੂੰ ਫਿਰ ਕੰਟਰੋਲ 'ਚ ਕਰਨਾ ਆ। ਤੇ ਜਦੋਂ ਉੱਤੇ ਪਾਣੀ ਪਾਵਾਂਗੇ ਉਦੋਂ ਤੁਸੀਂ ਬਹੁਤ ਜ਼ਿਆਦਾ ਸਾਵਧਾਨ ਰਹਿਣਾ ਵਾ, ਕਿਉਂਕਿ ਤੁਹਾਡੇ ਵਾਸਤੇ ਬਹੁਤ ਡੇਂਜਰਸ ਵੀ ਹੋ ਸਕਦਾ। ਜਿਵੇਂ ਕਿ ਮੈਂ ਹੁਣ ਪਹੁੰਚ ਚੱਲਾ ਸੀ ਪਰ ਮੈਂ ਬਚ ਗਿਆ ਤੁਹਾਡੀ ਕਿਰਪਾ ਦੇ ਨਾਲ। ਤੇ ਹੁਣ ਘੋੜਾ ਆਪਣਾ ਅੰਦਰ ਵੜ ਗਿਆ ਤੇ ਹੁਣ ਆਪਾਂ ਇਹਨੂੰ ਇਸ਼ਨਾਨ ਕਰਾਵਾਂਗੇ, ਪਰ ਪਹਿਲੇ ਇਹਨੂੰ ਸਮਝਾਵਾਂਗੇ ਜਿਹੜਾ ਪਾਣੀ ਹੈ ਤੇਰੇ ਵਾਸਤੇ ਬਹੁਤ ਸੇਫ ਆ।
ਜਿੱਥੇ ਦਾ ਜਿੱਦਾਂ ਹੁਕਮ ਆ ਗਿਆ, ਪਾਣੀ ਜ਼ਿਆਦਾ ਭਰਨਾ ਹੈ।
ਹਜੇ ਵੀ ਥੋੜ੍ਹਾ ਥੋੜ੍ਹਾ ਡਰਦਾ ਪਿਆ ਪਾਣੀ ਤੋਂ, ਪਰ ਹੌਲੀ ਹੌਲੀ ਪਾਣੀ ਪਾ ਰਹੇ ਆ ਉਹਦੇ ਤੇ, ਤੇ ਚੰਗੀ ਤਰ੍ਹਾਂ ਉੱਤੇ ਸਕਰਬ ਫੇਰਦੇ ਪਏ ਆ।
ਹਾਂ ਭਰਾ।
ਕਿੱਟ ਬਾਹਰ ਹੀ ਪਈ ਆ ਨਾ?
ਅੱਜ ਮੈਂ ਸੋਚਿਆ ਹੀ ਸੀ, ਮੈਂ ਕਿਹਾ ਅੱਜ ਮੈਂ ਕੱਪੜੇ ਧੋਊਂਗਾ, ਪਰ ਧੋਤੇ ਜਾਣੇ ਏਦਾਂ ਹੀ ਅੱਜ।
ਵਾਲਾ ਦਾ ਭਾਈ।
ਰੋਜ਼ ਲੇਟ ਹੋ ਜਾਂਦਾ ਵਾ।
ਨਹੀਂ, ਉਹ ਕਿੱਟ ਤਾਂ ਬਾਹਰ ਹੀ ਪਈ ਆ ਨਾ।
ਬਾਬੇ, ਕਿੱਟ ਇੱਥੇ ਪਈ ਹੈ ਇਹਦੇ ਲਾਗੇ, ਕਾਲੇ ਦੇ ਲਾਗੇ।
ਆ ਨਹੀਂ, ਕਿੱਟ ਦੇ ਵਿੱਚ ਹੋਊਗੀ।
ਹੁਣ ਆਪਾਂ ਉਹਦੀ ਪੂਛ ਨੂੰ ਸਾਫ਼ ਕਰਨਾ ਆ ਇਹਦੇ ਨਾਲ ਚੰਗੀ ਤਰ੍ਹਾਂ, ਸਾਰੀ ਮਿੱਟੀ ਵਗੈਰਾ ਬਾਹਰ ਨਿਕਲ ਜੂਗੀ। ਤੇ ਪਹਿਲੇ ਆਪਾਂ ਜਿਹੜੇ ਸੁੱਕੇ ਕੇਸ ਆ ਉਹ ਕੱਢ ਲਈਏ ਤੇ ਆਪਾਂ ਹੁਣ ਇਹਦੇ ਨਾਲ ਪੂਛ ਨੂੰ ਸਾਫ਼ ਕਰਦੇ ਆ।
ਨਹੀਂ, ਮੈਂ ਦੇਖੂੰਗਾ।
You can watch it today.
ਮੈਂ ਦੇਖਦਾ।
ਹੁਣ ਮਾਰ ਦੇ।
ਆਪਾਂ ਹੁਣ ਬਾਲਟੀ 'ਚ ਪਾਣੀ ਭਰਨ ਲੱਗੇ ਆ ਤੇ ਪਾਣੀ ਭਰ ਕੇ ਤੇ ਫਿਰ ਆਪਾਂ ਇਹਦੇ ਵਿੱਚ ਆਪਾਂ ਪੂੰਛ ਨੂੰ ਧੋਵਾਂਗੇ, ਪੂੰਛ ਦੀ ਸੇਵਾ ਕਰਾਂਗੇ।
ਚੱਕੋ ਡੋਲੀਆਂ।
ਨਹੀਂ, ਆਪਾਂ ਆਪਣਾ ਸਾਬਣ ਨਹੀਂ ਪਾਉਣਾ ਸੀ ਵਿੱਚ।
ਹੋਰ ਚੱਕੋ ਬਾਬੂ ਜੀ।
ਹੁਣ ਆ ਗਿਆ head and shoulder, head and ਪੂਛ ਆ ਗਿਆ ਹੁਣ। ਹੁਣ ਭਾਜੀ ਨੇ ਚੰਗੀ ਤਰ੍ਹਾਂ ਇਹਨੂੰ ਲਾ ਦੇਣਾ ਵਾ
ਬਸ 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 ਬਸ।
ਤੇ ਇਹਦੇ ਨਾਲ ਜਿਹੜੀ ਆਪਣੀ ਘੋੜੇ ਦੀ ਪੂੰਛ ਆ, ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਊਗੀ।
ਦਾਤਾ ਯੋ, ਦਾਤਾ ਯੋ, ਬਾਬੇ ਆ ਜਾ ਇੱਥੇ। Data for life, Data for life, Data for life. ਬਾਬੇ ਕਰੋ ਭਾਈ।
ਦਾਤਾ ਗੈਂਗ, ਦਾਤਾ ਗੈਂਗ। ਭਾਈ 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 ਦਾਤਾ ਗੈਂਗ। ਭਾਈ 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 ਭਾਈ, ਕੈਮਰੇ ਵਾਸਤੇ all losers, L L gang losers.
America sweep coming soon, boy.
Losers. ਨਹੀਂ, ਆਪਾਂ ਤੈਨੂੰ ਵੀ ਇੱਕ ਤੈਨੂੰ
ਭਾਈ ਨੇ ਕਿਹਾ ਭਾਈ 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 ਨੇ ਕਿਹਾ ਭਾਈ ਵਾਸਤੇ ਸੀ।
ਭਾਜੀ, ਆਪਾਂ ਵਧੀਆ ਟੌਪ।
ਬਾਬੇ, ਸੌਂਹ ਲੱਗੇ, ਅੱਜ ਹੀ ਗੱਲ ਹੋਈ ਸਾਡੀ।
ਸਰ ਸੇ ਮੋਚਾ ਝੂਠ ਗੱਪ।
ਨਹੀਂ ਨਹੀਂ, ਸੱਚੀ
ਬਾਬੇ।
ਸੋਹਣੀ ਖਾਈ ਦੀ ਬਾਬੇ।
ਮੇਰਾ ਨਾ ਗਿਆ ਨਾ, ਨੋ।
ਭਾਜੀ, ਇੰਨਾ ਜ਼ਬਰਦਸਤ ਪੋਸਟਰ ਕਿਹਨੇ ਬਣਾਇਆ ਸੀ ਉਹ?
ਕੰਪਨੀ।
ਯੋ, ਸਕਰੀਨਸ਼ਾਟ ਕਿੰਨੇ ਲਿਆ? ਓਏ, ਅੱਧਾ ਅੱਧਾ ਕਰਨਾ ਦੋਨੋਂ, ਠੰਡਾ ਇੱਕ ਠੰਡਾ ਇੱਕ ਗਰਮ।
ਆ ਰੱਖਣਾ ਹੀ ਲੋੜ ਤੇ।
ਅਬੇ ਇਹ ਤਾਂ
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਇੱਥੇ ਜ਼ਿਆਦਾ ਪਾਣੀ ਭਰ ਦਿੰਦੀ ਆ ਨਾ।
Yo, it is
ਨਾਲ ਉਹਦੇ ਉੱਤੇ ਲੈ ਯੋ, ਕੱਢ ਦੇ, ਕੱਢ ਦੇ।
ਦੇਖੀ ਬਾਤ ਦੇਖੀ ਦੇਖੀ ਤੇ ਮੈਂ ਕਹਿੰਦਾ ਬੇਇੱਜ਼ਤੀ ਕਰਨੀ ਸੀਗੀ ਮੇਰੀ ਕਿ ਤੂੰ ਬਾਹਰ ਕੱਢਦਾ।
ਮੇਰਾ ਵਿੱਚ
ਚੱਲੇ ਆ, ਜਿਹੜੇ ਸੇਵਾਦਾਰ ਸਾਡੇ ਸੇਵਾ ਕਰਦੇ ਪਏ, ਸਵੇਰ ਦੇ ਵਿਚਾਰੇ ਥੱਕੇ ਹੋਏ ਆ। ਸਾਡੇ ਭਾਜੀ ਹੋਣੀ ਵੀ ਹੁਣ ਆ ਗਏ ਆ, ਕੁਝ ਕੀਤਾ ਨਹੀਂ ਪਰ ਭੁੱਖ ਬਹੁਤ ਲੱਗੀ ਸਾਨੂੰ ਸਾਰਿਆਂ ਨੂੰ। ਤੇ ਹੁਣ ਆਪਾਂ ਚੱਲਦੇ ਆ ਪੀਜ਼ਾ ਲੈਣ ਵਾਸਤੇ ਤੇ ਮਿਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਅਦ।
ਉਹ ਵੀ।